ਅਰੋੜ ਜੀ ਮਹਾਰਾਜ ਕੀ ਜੈਕਾਰਾ ਏ ਵੀਰ ਬਜਰੰਗੇ।
ਜੈ। ਹਰ ਹਰ ਮਹਾਦੇਵ।
ਥੋੜਾ ਉੱਚੀ ਬੋਲੋ। ਹੁਣ ਜਿਹੜਾ ਨਾਰਾ ਲਾਣਾ ਉਹ ਸਭ ਤੋਂ ਆਪਣੇ ਜਿਨ੍ਹਾਂ ਦੇ ਆਪਾਂ ਵੰਸ਼ੀ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਬਹੁਤ ਹੀ ਸਤਿਕਾਰਯੋਗ ਸਾਡੇ ਅਰੋੜਾ ਵੰਸ਼ ਸਭਾ ਮਹਾਸਭਾ ਦੇ ਸੰਗਰੂਰ ਦੇ ਪ੍ਰਧਾਨ ਸ਼੍ਰੀ ਮਹਿੰਦਰ ਬਾਬਾ ਜੀ, ਰਾਜ ਕੁਮਾਰ ਜੀ ਅਰੋੜਾ, ਸੁਰਿੰਦਰ ਪੁਰਥੀ ਜੀ ਜਿਹੜੇ ਸੁਨਾਮ ਦੇ ਪ੍ਰਧਾਨ ਨੇ ਔਰ ਪੰਜਾਬ ਦੇ ਵੀ ਵਾਈਸ ਪ੍ਰਧਾਨ ਨੇ, ਉਹਨਾਂ ਦੇ ਨਾਲ ਪ੍ਰਿੰਸ ਜੀ, ਬੜਾ ਪੁਰਾਣਾ ਸੰਬੰਧ ਹੈ ਇਸ ਪਰਿਵਾਰ ਦੇ ਨਾਲ ਮੇਰਾ। ਔਰ ਸਾਹਮਣੇ ਬੈਠੇ ਸਾਡੇ ਸਾਰੇ ਹੀ ਅਰੋੜਾ ਵੰਸ਼ ਸਭਾ ਦੇ ਮੈਂਬਰ ਸਾਹਿਬਾਨ, ਸਾਡੀ ਬੇਟੀ ਬੈਠੀ ਹੈ ਇੱਥੇ ਜਿਹੜੀ ਕੌਂਸਲਰ ਬਣੇ ਨਾ ਸੀ, ਠੀਕ, ਬਹੁਤ ਅੱਛੀ ਗੱਲ ਹੈ। ਤੇ ਸਾਡੇ ਜਤਿੰਦਰ ਖਾਲੜਾ ਜੀ, ਹਰੀਸ਼ ਜੀ, ਹਰੀਸ਼ ਜੀ ਨਾਲ ਜਦ ਇਹਨਾਂ ਨੇ ਮਹਾਸਭਾ ਬਣਾਈ, ਮੈਨੂੰ ਇੱਥੇ ਬੁਲਾਇਆ ਸੀਗਾ। ਜਿੰਨੇ ਵੀ ਅਹੁਦੇਦਾਰ ਚੁਣੇ ਸਭ ਨੂੰ ਅਸੀਂ ਹਾਰ ਵੀ ਪਾਏ ਸੀਗੇ, ਸਨਮਾਨ ਵੀ ਕੀਤਾ ਸੀ। ਵੈਸੇ ਤਾਂ ਅਰੋੜ ਵੰਸ਼ ਸਭਾ ਦਾ ਇਤਿਹਾਸ ਬਹੁਤ ਵੱਡਾ ਹੈ। ਅੱਜ ਅਰੋੜ ਵੰਸ਼ ਸਭਾ ਪੂਰੇ ਦੇਸ਼ ਦੇ ਅੰਦਰ ਤੁਸੀਂ ਕਿਤੇ ਵੀ ਵੱਡੇ ਸ਼ਹਿਰ ਚਲੇ ਜਾਓ, ਉੱਥੇ ਆਪਣੀ ਧਰਮਸ਼ਾਲਾ ਵੀ ਬਣੀ ਹੋਈ ਹੈ, ਉੱਥੇ ਕਮੇਟੀ ਵੀ ਬਣੀ ਹੈ, ਸਾਰਾ ਕੁਝ ਮਤਲਬ ਬਣਿਆ ਹੋਇਆ ਉੱਥੇ। ਔਰ ਉਹਨਾਂ ਦੇ ਸਾਰੇ ਜਿੰਨੇ ਵੀ ਵਿਧਾਨ ਨੇ ਉਹ ਬਣਾਏ ਹੋਏ ਨੇ। ਅਰੋੜ ਵੰਸ਼ ਸਭਾ ਦਾ ਇਤਿਹਾਸ ਮੈਂ ਫਿਰ ਕਿਸ ਦਿਨ, ਜਿਸ ਦਿਨ ਅਰੋੜ ਜੀ ਮਹਾਰਾਜ ਦਾ ਜਨਮ ਹੋਇਆ ਉਸ ਦਿਨ ਮੈਂ ਆਊਂਗਾ, ਉਸ ਦਿਨ ਦੱਸੂੰਗਾ। ਬਹੁਤ ਵੱਡਾ ਇਤਿਹਾਸ ਹੈ, ਆਪਾਂ ਨੂੰ ਕਈਆਂ ਨੂੰ ਨਹੀਂ ਪਤਾ। ਇਹ ਠੀਕ ਹੈ ਵੀ ਆਪਣੇ ਬਜ਼ੁਰਗ ਪਾਕਿਸਤਾਨ ਤੋਂ ਆਏ, ਆਪਾਂ ਆ ਕੇ ਇੱਥੇ ਸੈਟਲ ਹੋਏ। ਮਹਿੰਦਰ ਬਾਬਾ ਜੀ ਦੱਸਦੇ ਸੀ ਕਿ ਇਹਨਾਂ ਦੇ ਪਿਤਾ ਜੀ ਚੱਕ ਕੇ ਲੈ ਕੇ ਆਏ, ਮਹਾਰਾਜ ਜੀ ਸਿਰ ਦੇ ਉੱਪਰ ਰੱਖ ਕੇ ਆਏ। ਗੁਰੂ ਮਹਾਰਾਜ, ਗੁਰੂ ਗ੍ਰੰਥ ਸਾਹਿਬ, ਰਮਾਇਣ ਤੇ ਹੋਰ ਵੀ। ਇਸ ਤਰ੍ਹਾਂ ਹੀ ਮੇਰੇ ਪਿਤਾ ਜੀ ਵੀ ਗੁਰੂ ਗ੍ਰੰਥ ਸਾਹਿਬ ਸਿਰ ਤੇ ਰੱਖੇ ਹੋਏ, ਬੜੀਆਂ ਤਲਵਾਰਾਂ ਦੇ ਵਿੱਚ ਬੜੀਆਂ ਲਾਠੀਆਂ ਖਾ ਕੇ ਲੈ ਕੇ ਆਏ। ਔਰ ਆ ਕੇ ਅਸੀਂ ਪਹਿਲਾਂ ਘਰ 'ਚ ਨਹੀਂ ਗਏ, ਜਿਹੜਾ ਸਾਨੂੰ ਕਿਲ੍ਹਾ ਮਿਲਿਆ, ਪਹਿਲਾਂ ਅਸੀਂ ਸਹਿਜਧਾਰੀ ਗੁਰਦੁਆਰਾ ਬਣਾਇਆ। ਔਰ ਸਾਡੇ ਘਰਾਂ 'ਚੋਂ ਇੱਕ ਸਰਦਾਰ ਬਣਾਇਆ ਜਾਂਦਾ ਸੀ। ਸਾਡੇ ਜੋ ਪ੍ਰਕਾਸ਼ ਸਿੰਘ ਜੀ, ਜਿੱਥੇ ਕੌਮੀ ਦਿਨ ਅਖਬਾਰ ਸਮਝਦੇ ਹੋ, ਪ੍ਰੈਸ ਛਪਦੀ ਹੈ, ਕੌਮੀ ਦਿਨ ਅਖਬਾਰ ਦੇ ਜਿਹੜੇ ਮਾਲਕ ਸੀ ਪ੍ਰਕਾਸ਼ ਸਿੰਘ ਜੀ, ਉਹ ਸਾਡੇ ਪਰਿਵਾਰ ਚੋਂ ਸੀ। ਅਸੀਂ ਆਪ, ਮਤਲਬ ਸਾਡੇ ਬਜ਼ੁਰਗਾਂ ਨੇ ਆਪ ਉਹਨਾਂ ਨੂੰ ਬਣਾਇਆ ਸੀ। ਗੱਲਾਂ ਬਹੁਤ ਨੇ, ਫਿਰ ਕਰਾਂਗੇ, ਲੇਕਿਨ ਮੈਂ ਇੱਕ ਗੱਲ ਦੱਸਣਾ, ਸੁਨਾਮ ਦੀ ਅਰੋੜਵੰਸ਼ ਖੱਤਰੀ ਸਭਾ ਮੈਨੂੰ ਬਣਾਉਣ 'ਚ ਘੱਟੋ ਘੱਟ 20, 30, 25, 30 ਸਾਲ ਲੱਗੇ। ਬਹੁਤ ਵਾਰੀ ਮੈਂ ਬਜ਼ੁਰਗਾਂ ਦੇ ਕੋਲ ਗਿਆ ਵੀ ਆਪਣੀ ਵੀ ਇੱਕ ਏਕਤਾ ਹੋਣੀ ਚਾਹੀਦੀ, ਆਪਣੀ ਸਭਾ ਹੋਣੀ ਚਾਹੀਦੀ, ਆਪਣਾ ਕੁਛ ਨਾ ਕੁਛ ਸਮਾਜ ਦੇ ਅੰਦਰ ਸਥਾਨ ਹੋਣਾ ਚਾਹੀਦਾ। ਲੇਕਿਨ ਮਿਹਨਤ ਕਰਦੇ ਕਰਦੇ ਆਖਰ ਇੱਕ ਦਿਨ ਮੈਂ ਸਭ ਨੂੰ, ਜਿਵੇਂ ਹੁਣ ਆਪਾਂ ਬੈਠੇ ਹਾਂ ਰੈਸਟੋਰੈਂਟ 'ਚ, ਐਂ ਹੀ ਬੁਲਾ ਲਿਆ, ਤਾਂ 25 ਲੋਕ ਆਏ। ਉਸ ਦਿਨ ਮੈਂ ਸਭਾ ਬਣਾਤੀ ਔਰ ਸਭ ਤੋਂ ਪਹਿਲਾਂ ਪ੍ਰਧਾਨ ਬਣਾਇਆ ਮਦਨ ਪੋਪਲੀ ਜੀ ਨੂੰ। 2006 ਤੋਂ ਲੈ ਕੇ ਅੱਜ ਤੱਕ ਚੱਲ ਰਹੀ ਹੈ। ਜਦੋਂ ਵੀ ਹਰ ਸਾਲ ਅਸੀਂ ਪ੍ਰਧਾਨ ਬਣਾਉਂਦੇ ਹਾਂ, 2 ਸਾਲ ਬਾਅਦ ਬਣਾਉਂਦੇ ਹਾਂ, ਸਰਬਸੰਮਤੀ ਦੇ ਨਾਲ ਬਣਾ ਦਿੰਦੇ ਹਾਂ। ਕਦੇ ਡਿਸਪਿਊਟ ਨਹੀਂ ਹੋਇਆ। ਸਾਰੇ ਅਸੀਂ ਇਕੱਠੇ ਹਾਂ, ਇਕੱਠੇ ਹੋ ਕੇ ਫੈਸਲਾ ਲੈਂਦੇ ਹਾਂ, ਪਰ ਅਸੀਂ ਕੰਮ ਬਹੁਤ ਕਰਦੇ ਹਾਂ। ਅੱਜ ਸੁਨਾਮ ਦੇ ਅੰਦਰ ਅਗਰਵਾਲ ਸਭਾ ਵੀ ਹੈ, ਬ੍ਰਾਹਮਣ ਸਭਾ ਵੀ ਹੈ, ਵਾਲਮੀਕ ਸਭਾ ਵੀ ਹੈ, ਧਾਨਕ ਸਭਾ ਵੀ ਹੈ, ਹੋਰ ਵੀ ਸਭਾ ਨੇ, ਪਰ ਸਭ ਦਾ ਧਿਆਨ ਜਿਹੜਾ ਹੈ ਨਾ, ਉਹ ਸਾਡੇ ਕੰਨੀ ਹੈ ਵੀ ਅਰੋੜਵੰਸ਼ ਖੱਤਰੀ ਸਭਾ ਕੰਮ ਕਰਦੀ ਹੈ। ਚਾਹੇ ਅਗਰਵਾਲ ਬਹੁਤ ਨੇ ਸੁਨਾਮ ਦੇ ਅੰਦਰ, ਉਹਨਾਂ ਦੀ ਸੰਸਥਾ ਇੱਕ ਦੀ ਬਜਾਏ ਦੋ ਬਣ ਗਈਆਂ, ਬ੍ਰਾਹਮਣ ਸਭਾ ਦੋ ਦੀ ਬਜਾਏ ਤਿੰਨ ਬਣ ਗਈਆਂ, ਵਾਲਮੀਕ ਸਭਾ ਤਿੰਨ ਬਣ ਗਈਆਂ, ਪਰ ਅਰੋੜਵੰਸ਼ ਖੱਤਰੀ ਸਭਾ ਇੱਕੋ ਹੀ ਹੈ। ਉਹਦਾ ਕਾਰਨ ਵੀ ਹੈ ਕਿ ਅਸੀਂ ਸਮਾਜ ਦੇ ਅੰਦਰ ਲਗਾਤਾਰ ਸੋਸ਼ਲ ਕੰਮ ਕਰਦੇ ਰਹਿੰਦੇ ਹਾਂ।